16 ਤਰੀਕ ਨੂੰ 7 ਮੈਂਬਰੀ ਕਮੇਟੀ ਦੀ ਮੀਟਿੰਗ ਜਿਹੜੀ ਹੋਣ ਜਾ ਰਹੀ ਹੈ, ਉਹ ਸੀਨੀਅਰ ਪੱਤਰਕਾਰ ਦਾਅਵਾ ਕਰ ਰਹੇ ਹੈ ਕਿ ਨਹੀਂ ਹੋ ਸਕਦੀ, ਉਹ ਸ਼ਾਇਦ ਮੀਟਿੰਗ ਨਹੀਂ ਹੋਵੇਗੀ। ਇਹਦਾ ਦਾਅਵਾ ਸੀਨੀਅਰ ਪੱਤਰਕਾਰ ਕਰਦੇ ਨਜ਼ਰ ਆ ਰਹੇ ਹੈ। 7 ਮੈਂਬਰੀ ਕਮੇਟੀ ਦੀ ਜਿਹੜੀ ਮੀਟਿੰਗ ਹੋਣੀ ਸੀਗੀ, ਹਾਲਾਂਕਿ 2 ਮੀਟਿੰਗਸ ਆਲਰੇਡੀ ਹੋ ਚੁੱਕੀਆਂ ਨੇ ਔਰ ਅਗਲੀ ਮੀਟਿੰਗ ਹੋਣੀ ਸੀ ਜਿਸ ਦੇ ਵਿੱਚ ਵੱਡਾ ਫੈਸਲਾ ਲਿਆ ਜਾਣਾ ਸੀ। ਮਨਪ੍ਰੀਤ ਇਆਲੀ ਵਾਰ-ਵਾਰ ਕਹਿ ਕੇ ਗਏ ਸੀ ਕਿ ਵੱਡਾ ਫੈਸਲਾ 16 ਤਰੀਕ ਨੂੰ ਕਰ ਦਿੱਤਾ ਜਾਵੇਗਾ, ਉਹ ਫੈਸਲਾ ਜਿਹੜਾ ਉਡੀਕਿਆ ਜਾ ਰਿਹਾ ਸੀ ਉਹ ਕਰ ਦਿੱਤਾ ਜਾਵੇਗਾ, ਉਸ ਫੈਸਲੇ ਉੱਤੇ ਮੋਹਰ ਲਾ ਦਿੱਤੀ ਜਾਵੇਗੀ। ਇੱਥੋਂ ਤੱਕ ਚਰਚਾ ਸ਼ੁਰੂ ਹੋ ਗਈ ਸੀ ਕਿ ਸ਼ਾਇਦ ਆਉਂਦੇ ਸਮੇਂ ਵਿੱਚ ਯਾਨੀ ਕਿ 16 ਤਰੀਕ ਨੂੰ ਮੈਂਬਰੀ ਜਿਹੜੀ ਹੋਈ ਹੈ, ਮੈਂਬਰਸ਼ਿਪ ਡਰਾਈਵ ਜਿਹੜੀ ਚੱਲੀ ਹੈ ਅਕਾਲੀ ਦਲ ਦੀ, ਉਹ ਰੱਦ ਕਰ ਦਿੱਤੀ ਜਾਵੇ 7 ਮੈਂਬਰੀ ਕਮੇਟੀ ਵੱਲੋਂ। ਪਰ ਇਹਦੇ ਦਰਮਿਆਨ ਇੱਕ ਹੋਰ ਚਰਚਾ ਸ਼ੁਰੂ ਹੋ ਗਈ ਕਿ 16 ਤਰੀਕ ਦੀ ਮੀਟਿੰਗ ਸ਼ਾਇਦ ਨਾ ਹੀ ਹੋਵੇ। ਸੀਨੀਅਰ ਪੱਤਰਕਾਰ ਇਹਦਾ ਦਾਅਵਾ ਦੱਸਦੇ ਆ, ਇਹਦਾ ਕਾਰਨ ਦੱਸਦੇ ਆ, ਕਹਿੰਦੇ ਕਿ ਉਸ ਦਿਨ ਸ਼ਾਇਦ ਚੰਡੀਗੜ੍ਹ ਦੇ ਵਿੱਚ, ਸ਼ਾਇਦ ਦਿੱਲੀ ਦੇ ਵਿੱਚ ਇੱਕ ਪਾਰਟੀ ਹੋਣ ਜਾ ਰਹੀ ਹੈ। ਲੰਘੇ ਦਿਨੀ ਸੁਖਬੀਰ ਸਿੰਘ ਬਾਦਲ ਦੀ ਬੇਟੀ ਦਾ ਵਿਆਹ ਸੀ ਔਰ ਉਸ ਵਿਆਹ ਸਮਾਗਮ ਦੇ ਵਿੱਚ ਵੀ ਭਾਰੀ ਇਕੱਠ ਸੀ, ਵੇਖਣ ਨੂੰ ਮਿਲਿਆ ਕਿਸ ਤਰ੍ਹਾਂ ਸਿਆਸੀ ਲੀਡਰ ਹੁੰਮ ਹਮਾ ਕੇ ਉੱਥੇ ਪਹੁੰਚੇ ਔਰ ਉਸ ਆਨੰਦ ਕਾਰਜ ਦਾ ਹਿੱਸਾ ਬਣੇ। ਔਰ ਉਸ ਤੋਂ ਬਾਅਦ ਹੁਣ ਚਰਚਾਵਾਂ ਇਹ ਚੱਲ ਗਈਆਂ ਕਿ 16 ਤਰੀਕ ਨੂੰ ਇੱਕ ਪਾਰਟੀ ਹੋਣ ਜਾ ਰਹੀ ਹੈ ਔਰ ਉਸ ਪਾਰਟੀ ਦੇ ਵਿੱਚ ਅਕਾਲੀ ਲੀਡਰ ਮੌਜੂਦ ਹੋਣਗੇ, ਜਿਸ ਕਾਰਨ ਵਸ ਸ਼ਾਇਦ 16 ਤਰੀਕ ਦੀ ਜਿਹੜੀ ਮੀਟਿੰਗ ਹੈ ਉਹ ਕੈਂਸਲ ਹੋ ਜਾਵੇ ਜਾਂ ਪੋਸਟਪੋਨ ਹੋ ਜਾਵੇ। ਹੁਣ ਜੇ ਕੈਂਸਲ ਹੁੰਦੀ ਹੈ ਜਾਂ ਪੋਸਟਪੋਨ ਹੁੰਦੀ ਹੈ, ਦੋਵਾਂ ਸਿਲਸਿਲਿਆਂ ਦੇ ਵਿੱਚ ਇਹੀ ਚੀਜ਼ ਸਾਹਮਣੇ ਆਵੇਗੀ ਕਿ ਥੋੜਾ ਹੋਰ ਟਾਈਮ ਮੈਂਬਰਸ਼ਿਪ ਡਰਾਈਵ ਨੂੰ ਮੁਕੰਮਲ ਹੋਣ ਦੇ ਵਿੱਚ ਮਿਲ ਜਾਵੇਗਾ। ਇਹੀ ਚੀਜ਼ ਨੂੰ ਲੈ ਕੇ ਤਾਂ ਸਵਾਲ ਖੜੇ ਹੋ ਰਹੇ ਆ ਕਿ ਹੌਲੀ-ਹੌਲੀ ਕਰਕੇ ਸਹੀ, ਪਰ ਮੈਂਬਰਸ਼ਿਪ ਡਰਾਈਵ ਜਿਹੜੀ ਆ ਉਹ ਪੂਰੀ ਹੋ ਰਹੀ ਹੈ, ਜਾਂ ਕਹਿ ਦਈਏ ਦੂਜੇ ਪਾਸੇ ਇਲਜ਼ਾਮ ਲੱਗ ਰਿਹਾ ਕਿ ਕੀਤੀ ਜਾ ਰਹੀ ਹੈ, ਕਰਨ ਦਿੱਤੀ ਜਾ ਰਹੀ ਹੈ। ਬਹੁਤ ਸਾਰੇ ਨੈਰੇਟਿਵਸ ਇਸ ਨੂੰ ਲੈ ਕੇ ਸਾਹਮਣੇ ਆ ਰਹੇ, ਪਰ ਇਹਦੇ ਦਰਮਿਆਨ ਜ਼ਰੂਰ ਚਰਚਾਵਾਂ ਚੱਲੀਆਂ ਵੀਆਂ ਕਿ ਹੁਣ ਹੋਣ ਕੀ ਵਾਲਾ, 16 ਤਰੀਕ ਦੀ ਮੀਟਿੰਗ ਹੋਵੇਗੀ ਨਹੀਂ ਹੋਵੇਗੀ। ਮਨਪ੍ਰੀਤ ਇਆਲੀ ਦਾ ਵੱਡਾ ਦਾਅਵਾ ਸੀ, ਉਹ ਦਾਅਵਾ ਕੀ ਐਵੇਂ ਹੀ ਰਹਿ ਜਾਊਗਾ ਹਵਾ ਦੇ ਵਿੱਚ ਜਾਂ ਫਿਰ ਉਸ ਦਾਅਵੇ ਦੇ ਅਨੁਕੂਲ ਕੋਈ ਵੱਡਾ ਫੈਸਲਾ ਸੁਣਾ ਦਿੱਤਾ ਜਾਵੇਗਾ? ਜੋ ਵੀ ਹੋਏਗਾ ਦੱਸਦੇ ਰਵਾਂਗੇ, ਬਣੇ ਰਹੋ one india punjabi.